ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਹਰਪ੍ਰੀਤ ਤੇ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਗ੍ਰੰਥ ਦੀ ਜਿਸ ਨੇ ਸਦੀ ਦਰ ਸਦੀ ਲੋਕਾਂ ਨੂੰ ਜੀਵਨ ਦੀ ਸੱਚੀ ਦਿਸ਼ਾ ਦਿੱਤੀ ਹੈ, Bhagavad Gita. ਇਹ ਗ੍ਰੰਥ ਧਰਮ, ਫਰਜ਼ ਤੇ ਮਨੁੱਖਤਾ ਦੇ ਤੱਤਾਂ ਨੂੰ ਬਹੁਤ ਸ਼ਾਂਤ ਤੇ ਵਿਗਿਆਨਕ ਢੰਗ ਨਾਲ ਸਮਝਾਉਂਦਾ ਹੈ। ਚਲੋ ਅੱਜ ਅਸੀਂ ਇਸ ਦੀ ਅਸਲੀ ਸਿੱਖਿਆ ਨੂੰ ਦੋ ਅਧਿਆਇਆਂ ਵਿੱਚ ਸਮਝੀਏ। ਚੈਪਟਰ 1। Bhagavad Gita ਮਹਾਭਾਰਤ ਦੇ ਭੀਸ਼ਮ ਪਰਵ ਵਿੱਚ ਆਉਂਦੀ ਹੈ। ਇਹ 700 ਸ਼ਲੋਕਾਂ ਦੀ ਗੱਲਬਾਤ ਹੈ ਜੋ ਕੁਰੂਕਸ਼ੇਤਰ ਦੇ ਮੈਦਾਨ ਵਿੱਚ ਹੋਈ। ਦੋ ਪੱਖ, ਪਾਂਡਵ ਅਤੇ ਕੌਰਵ, ਇੱਕ ਦੂਜੇ ਦੇ ਸਾਹਮਣੇ ਖੜ੍ਹੇ ਸਨ। ਉਸ ਮੈਦਾਨ ਵਿੱਚ Arjuna, ਜੋ ਪਾਂਡਵਾਂ ਦਾ ਸਭ ਤੋਂ ਸ਼ਕਤੀਸ਼ਾਲੀ ਯੋਧਾ ਸੀ, ਆਪਣਾ ਧਨੁਸ਼ ਹੱਥੋਂ ਛੱਡ ਦਿੰਦਾ ਹੈ। ਉਸ ਦੇ ਸਾਹਮਣੇ ਖੜ੍ਹੇ ਸਨ ਉਸ ਦੇ ਆਪਣੇ ਗੁਰੂ, ਭਰਾ, ਚਾਚੇ, ਦੋਸਤ। ਉਹ ਪੁੱਛਦਾ ਹੈ ਕਿ ਮੈਂ ਇਹ ਯੁੱਧ ਕਿਵੇਂ ਲੜਾਂ? ਮੇਰਾ ਫਰਜ਼ ਕੀ ਹੈ? ਇਸ ਸਮੇਂ ਉਸ ਦਾ ਸਾਰਥੀ ਕ੍ਰਿਸ਼ਨ ਉਸ ਨੂੰ ਉਹ ਗਿਆਨ ਦਿੰਦਾ ਹੈ ਜੋ ਸਦੀਵ ਜੀਵਨ ਦਾ ਰਾਹ ਬਣ ਗਿਆ। ਗੀਤਾ ਦੀ ਖੂਬਸੂਰਤੀ ਇਹ ਹੈ ਕਿ ਇਹ ਸਿਰਫ ਧਰਮ ਦੀ ਗੱਲ ਨਹੀਂ ਕਰਦੀ, ਇਹ ਮਨੁੱਖ ਦੇ ਮਨ ਦੀ ਗੱਲ ਕਰਦੀ ਹੈ। ਇਹ ਗੱਲ ਕਰਦੀ ਹੈ ਸੰਘਰਸ਼, ਸੰਦੇਹ, ਕਰਤੱਵ ਤੇ ਆਤਮਿਕ ਸ਼ਾਂਤੀ ਦੀ। Arjuna ਦੀ ਉਲਝਣ, ਸਾਡੇ ਮਨ ਦੀ ਆਵਾਜ਼। Arjuna ਕਹਿੰਦਾ ਹੈ, ਜੇ ਮੈਂ ਆਪਣੇ ਹੀ ਪਰਿਵਾਰਕ ਮੈਂਬਰਾਂ ਨੂੰ ਮਾਰਾਂਗਾ ਤਾਂ ਜਿੱਤ ਕਿਸ ਲਈ? ਇਹ ਸਵਾਲ ਸਿਰਫ ਉਸ ਦਾ ਨਹੀਂ, ਇਹ ਸਾਡੇ ਹਰ ਇੱਕ ਦਾ ਹੈ। ਜਦੋਂ ਸਹੀ ਕਰਮ ਕਰਨਾ ਦੁੱਖ ਪੈਦਾ ਕਰਦਾ ਹੈ, ਜਦੋਂ ਫਰਜ਼ ਤੇ ਭਾਵਨਾਵਾਂ ਟਕਰਾਉਂਦੀਆਂ ਹਨ, ਮਨੁੱਖ ਠਹਿਰ ਜਾਂਦਾ ਹੈ। ਇਹੀ ਹਾਲਤ ਗੀਤਾ ਦੀ ਸ਼ੁਰੂਆਤ ਹੈ, ਮਨੁੱਖੀ ਦਿਲ ਦੀ ਉਲਝਣ। ਕ੍ਰਿਸ਼ਨ ਦੀ ਸਿੱਖਿਆ, ਕਰਤੱਵ ਤੇ ਸੰਤੁਲਨ ਦਾ ਮਾਰਗ। ਕ੍ਰਿਸ਼ਨ ਕਹਿੰਦੇ ਹਨ, ਹੇ Arjuna, ਤੈਨੂੰ ਸਿਰਫ ਕਰਮ ਕਰਨ ਦਾ ਅਧਿਕਾਰ ਹੈ, ਫਲ ਤੇ ਤੇਰਾ ਅਧਿਕਾਰ ਨਹੀਂ। ਇਹ ਪੰਕਤੀ ਪੂਰੀ ਗੀਤਾ ਦੀ ਰੀੜ੍ਹ ਦੀ ਹੱਡੀ ਹੈ। ਇਸ ਦਾ ਅਰਥ ਹੈ, ਇਨਸਾਨ ਆਪਣਾ ਕੰਮ ਨਿਭਾਏ, ਪਰ ਨਤੀਜੇ ਦੀ ਚਿੰਤਾ ਨਾ ਕਰੇ। ਜਦੋਂ ਅਸੀਂ ਨਤੀਜੇ ਦੇ ਡਰ ਜਾਂ ਲਾਲਚ ਵਿੱਚ ਕਰਮ ਕਰਦੇ ਹਾਂ, ਤਦੋਂ ਮਨ ਸ਼ਾਂਤ ਨਹੀਂ ਰਹਿੰਦਾ। ਸੱਚੀ ਭਗਤੀ ਇਹ ਨਹੀਂ ਕਿ ਪ੍ਰਭੂ ਤੋਂ ਮੰਗੋ, ਸੱਚੀ ਭਗਤੀ ਹੈ ਆਪਣਾ ਕਰਤੱਵ ਇਮਾਨਦਾਰੀ ਨਾਲ ਨਿਭਾਉਣਾ। ਆਤਮਾ ਤੇ ਸਰੀਰ ਦੀ ਸਮਝ। ਕ੍ਰਿਸ਼ਨ Arjuna ਨੂੰ ਆਤਮਾ ਦੀ ਅਮਰਤਾ ਸਮਝਾਉਂਦੇ ਹਨ। ਉਹ ਕਹਿੰਦੇ ਹਨ, ਆਤਮਾ ਨਾ ਜੰਮਦੀ ਹੈ, ਨਾ ਮਰਦੀ ਹੈ। ਜਿਵੇਂ ਬੰਦਾ ਪੁਰਾਣੇ ਕੱਪੜੇ ਛੱਡ ਕੇ ਨਵੇਂ ਪਾ ਲੈਂਦਾ ਹੈ, ਆਤਮਾ ਸਰੀਰ ਬਦਲਦੀ ਹੈ। ਇਹ ਵਿਚਾਰ ਸਾਨੂੰ ਮੌਤ ਦੇ ਡਰ ਤੋਂ ਆਜ਼ਾਦ ਕਰਦਾ ਹੈ। ਇਹ ਦੱਸਦਾ ਹੈ ਕਿ ਸਾਡੀ ਅਸਲੀ ਪਹਿਚਾਣ ਸਰੀਰ ਨਹੀਂ, ਬਲਕਿ ਉਹ ਚੇਤਨਾ ਹੈ ਜੋ ਹਮੇਸ਼ਾ ਜੀਵਤ ਹੈ। ਕਰਮ ਯੋਗ, ਕੰਮ ਵਿੱਚ ਆਧਿਆਤਮ। ਗੀਤਾ ਦਾ ਪਹਿਲਾ ਵੱਡਾ ਪਾਠ ਹੈ karma yoga. ਇਹ ਸਿਖਾਉਂਦਾ ਹੈ ਕਿ ਜੀਵਨ ਦਾ ਹਰ ਕੰਮ ਜੇ ਨਿਸ਼ਕਾਮ ਭਾਵ ਨਾਲ ਕੀਤਾ ਜਾਵੇ ਤਾਂ ਉਹ ਆਧਿਆਤਮਿਕ ਹੈ। ਕ੍ਰਿਸ਼ਨ ਕਹਿੰਦੇ ਹਨ, ਜੋ ਮਨੁੱਖ ਆਪਣਾ ਫਰਜ਼ ਬਿਨਾਂ ਲਾਲਚ ਤੋਂ ਕਰਦਾ ਹੈ, ਉਹੀ ਸੱਚਾ ਯੋਗੀ ਹੈ।
ਇਸ ਦਾ ਮਤਲਬ ਹੈ ਕਿ ਸੱਚਾ ਧਰਮ ਮੰਦਰਾਂ ਜਾਂ ਰਸਮਾਂ ਵਿੱਚ ਨਹੀਂ, ਸਗੋਂ ਸਹੀ ਕਰਮ ਵਿੱਚ ਹੈ। ਜਦੋਂ ਅਸੀਂ ਆਪਣੇ ਕੰਮ ਨੂੰ ਪ੍ਰਭੂ ਦੀ ਸੇਵਾ ਸਮਝ ਕੇ ਕਰਦੇ ਹਾਂ, ਤਦੋਂ ਜੀਵਨ ਸੁੰਦਰ ਬਣ ਜਾਂਦਾ ਹੈ। ਮਨੁੱਖੀ ਸੰਘਰਸ਼, ਕਰਮ ਤੇ ਮੋਹ ਦਾ ਸੰਘਰਸ਼। ਕ੍ਰਿਸ਼ਨ ਦੱਸਦੇ ਹਨ ਕਿ ਮਨੁੱਖ ਦੇ ਅੰਦਰ ਤਿੰਨ ਸ਼ਕਤੀਆਂ ਚੱਲਦੀਆਂ ਹਨ: ਇੱਛਾ ਯਾਨੀ ਕਾਮ, ਕ੍ਰੋਧ ਯਾਨੀ ਗੁੱਸਾ, ਮੋਹ ਯਾਨੀ ਲਗਾਵ। ਇਹ ਤਿੰਨੇ ਮਨੁੱਖ ਦੇ ਬੁੱਧੀ ਨੂੰ ਧੁੰਦਲਾ ਕਰ ਦਿੰਦੇ ਹਨ। ਜਦ ਤੱਕ ਇਹ ਕਾਬੂ ਨਹੀਂ ਆਉਂਦੇ, ਮਨੁੱਖ ਸ਼ਾਂਤੀ ਨਹੀਂ ਲੱਭ ਸਕਦਾ। ਗੀਤਾ ਸਿਖਾਉਂਦੀ ਹੈ ਕਿ ਸੰਸਾਰ ਤੋਂ ਮੂੰਹ ਨਹੀਂ ਮੋੜਨਾ, ਸਗੋਂ ਸੰਸਾਰ ਵਿੱਚ ਰਹਿੰਦੇ ਹੋਏ ਆਪਣੇ ਮਨ ਨੂੰ ਸੰਤੁਲਿਤ ਰੱਖਣਾ ਸਿੱਖੋ। Arjuna ਦੀ ਅੱਖਾਂ ਖੁੱਲ੍ਹਦੀਆਂ ਹਨ। ਕ੍ਰਿਸ਼ਨ ਦੀਆਂ ਗੱਲਾਂ ਸੁਣ ਕੇ Arjuna ਸਮਝਦਾ ਹੈ ਕਿ ਜੀਵਨ ਦਾ ਮਤਲਬ ਕੇਵਲ ਜਿੱਤ ਜਾਂ ਹਾਰ ਨਹੀਂ। ਉਹ ਜਾਣਦਾ ਹੈ ਕਿ ਉਸ ਦਾ ਯੁੱਧ ਬਾਹਰ ਨਾਲ ਨਹੀਂ, ਆਪਣੇ ਅੰਦਰ ਹੈ, ਡਰ, ਭਾਵਨਾ ਤੇ ਸੰਦੇਹ ਦੇ ਖਿਲਾਫ। ਜਦੋਂ ਉਹ ਮਨ ਦੀ ਇਸ ਅਵਸਥਾ ਵਿੱਚ ਪਹੁੰਚਦਾ ਹੈ, ਤਦੋਂ ਦੁਬਾਰਾ ਆਪਣਾ ਧਨੁਸ਼ ਉਠਾਉਂਦਾ ਹੈ, ਨਾ ਕਿਸੇ ਘ੍ਰਿਣਾ ਨਾਲ, ਨਾ ਅਹੰਕਾਰ ਨਾਲ, ਸਗੋਂ ਕਰਤੱਵ ਦੇ ਨਾਮ ਤੇ। ਚੈਪਟਰ 1 ਦਾ ਨਿਸ਼ਕਰਸ਼। ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਉਸ ਦਾ ਡਰ ਤੇ ਸੰਦੇਹ ਹੈ। ਕਰਮ ਕਰਨਾ ਹੀ ਸੱਚਾ ਧਰਮ ਹੈ। ਆਤਮਾ ਅਵਿਨਾਸ਼ੀ ਹੈ, ਇਸ ਲਈ ਮੌਤ ਸਿਰਫ ਰੂਪਾਂਤਰਣ ਹੈ। ਸੱਚੀ ਭਗਤੀ ਹੈ ਕਰਤੱਵ ਤੇ ਸ਼ਾਂਤੀ ਨਾਲ ਜੀਵਨ ਜਿਉਣਾ।
ਗੀਤਾ ਦੇ ਦੂਜੇ ਹਿੱਸੇ 'ਚ ਕ੍ਰਿਸ਼ਨ ਮਨੁੱਖੀ ਜੀਵਨ ਦੀ ਆਖਰੀ ਮੰਜ਼ਿਲ, ਆਤਮਕ ਆਜ਼ਾਦੀ ਦੀ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਮਨੁੱਖ ਨੂੰ ਤਿੰਨ ਰਾਹਾਂ ਦੁਆਰਾ ਪ੍ਰਭੂ ਤੱਕ ਪਹੁੰਚਿਆ ਜਾ ਸਕਦਾ ਹੈ: karma yoga, ਕਰਤੱਵ ਦਾ ਰਾਹ; ਭਗਤੀ ਯੋਗ, ਪ੍ਰੇਮ ਤੇ ਸਮਰਪਣ ਦਾ ਰਾਹ; ਗਿਆਨ ਯੋਗ, ਸੱਚ ਦੀ ਸਮਝ ਦਾ ਰਾਹ। ਇਹ ਤਿੰਨ ਰਾਹ ਵੱਖਰੇ ਨਹੀਂ, ਸਗੋਂ ਇੱਕ ਦੂਜੇ ਦੇ ਪੂਰਕ ਹਨ। ਜਦੋਂ ਗਿਆਨ ਕਰਮ ਵਿੱਚ ਲੱਗਦਾ ਹੈ ਤੇ ਕਰਮ ਭਗਤੀ ਬਣ ਜਾਂਦਾ ਹੈ, ਤਦੋਂ ਮਨੁੱਖ ਪੂਰਨਤਾ ਵੱਲ ਵੱਧਦਾ ਹੈ। ਮਨ ਤੇ ਇੰਦਰੀਆਂ ਦਾ ਸੰਯਮ। ਕ੍ਰਿਸ਼ਨ ਕਹਿੰਦੇ ਹਨ ਕਿ ਮਨੁੱਖ ਦਾ ਸਭ ਤੋਂ ਵੱਡਾ ਯੁੱਧ ਬਾਹਰ ਨਹੀਂ, ਆਪਣੇ ਅੰਦਰ ਹੈ। ਇੰਦਰੀਆਂ ਮਨ ਨੂੰ ਖਿੱਚਦੀਆਂ ਹਨ: ਸਵਾਦ, ਰੂਪ, ਲਾਲਚ, ਪ੍ਰਸਿੱਧੀ। ਪਰ ਜਦੋਂ ਮਨੁੱਖ ਆਪਣੇ ਮਨ ਦਾ ਮਾਲਕ ਬਣ ਜਾਂਦਾ ਹੈ, ਉਹੀ ਅਸਲੀ ਆਜ਼ਾਦੀ ਹੈ। ਜੋ ਮਨੁੱਖ ਆਪਣੇ ਮਨ ਨੂੰ ਕਾਬੂ ਕਰ ਲੈਂਦਾ ਹੈ, ਉਹ ਆਪਣੇ ਆਪ ਦਾ ਦੋਸਤ ਹੈ। ਜੋ ਨਾ ਕਰ ਸਕਦਾ, ਉਹ ਆਪਣਾ ਦੁਸ਼ਮਣ ਹੈ। ਇਹ ਬੋਲ ਜੀਵਨ ਦੀ ਹਰ ਹਾਲਤ ਤੇ ਲਾਗੂ ਹੁੰਦੇ ਹਨ, ਚਾਹੇ ਅਸੀਂ ਨੌਕਰੀ, ਪਰਿਵਾਰ ਜਾਂ ਸੰਘਰਸ਼ ਵਿੱਚ ਹਾਂ। ਕਰਮ ਦੀ ਵਿਗਿਆਨਿਕ ਵਿਆਖਿਆ। ਗੀਤਾ ਸਿਖਾਉਂਦੀ ਹੈ ਕਿ ਹਰ ਕਰਮ ਦਾ ਪ੍ਰਭਾਵ ਹੁੰਦਾ ਹੈ। ਇਹ ਕਾਇਨਾਤ ਦਾ ਕਾਨੂੰਨ ਹੈ। ਪਰ ਕ੍ਰਿਸ਼ਨ ਕਹਿੰਦੇ ਹਨ ਕਿ ਜਦ ਤੱਕ ਅਸੀਂ ਕਰਮ ਨਾਲ ਚਿੰਬੜੇ ਰਹਿੰਦੇ ਹਾਂ, ਤਦ ਤੱਕ ਬੰਧਨ ਬਣਦਾ ਹੈ। ਜਦੋਂ ਅਸੀਂ ਕਰਮ ਕਰਦੇ ਹਾਂ ਬਿਨਾਂ ਮਾਲਕ ਬਣੇ, ਬਿਨਾਂ ਫਲ ਦੀ ਚਿੰਤਾ ਕੀਤੇ, ਤਦੋਂ ਉਹ ਕਰਮ ਪਵਿੱਤਰ ਬਣ ਜਾਂਦਾ ਹੈ। ਇਹੀ ਨਿਸ਼ਕਾਮ ਕਰਮ ਹੈ, ਜਿਸ ਵਿੱਚ ਨਤੀਜੇ ਦਾ ਅਹੰਕਾਰ ਨਹੀਂ।
ਗਿਆਨ ਯੋਗ, ਸੱਚੀ ਸਮਝ ਦੀ ਰਾਹਦਾਰੀ। ਗਿਆਨ ਯੋਗ ਕਹਿੰਦਾ ਹੈ ਕਿ ਅਸਲੀ ਗਿਆਨ ਹੈ, ਮੈਂ ਕੌਣ ਹਾਂ। ਕ੍ਰਿਸ਼ਨ ਸਮਝਾਉਂਦੇ ਹਨ ਕਿ ਜਦ ਤੱਕ ਮਨੁੱਖ ਆਪਣੇ ਆਪ ਨੂੰ ਸਰੀਰ, ਨਾਮ, ਜਾਤ ਜਾਂ ਧਰਮ ਸਮਝਦਾ ਹੈ, ਤਦ ਤੱਕ ਉਹ ਅਗਿਆਨਤਾ ਵਿੱਚ ਹੈ। ਸੱਚਾ ਗਿਆਨ ਹੈ, ਮੈਂ ਆਤਮਾ ਹਾਂ ਜੋ ਸਭ ਵਿੱਚ ਹੈ। ਇਹ ਸਮਝ ਜਦ ਆ ਜਾਂਦੀ ਹੈ, ਤਦੋਂ ਮਨੁੱਖ ਦਾ ਵਿਵਹਾਰ ਬਦਲ ਜਾਂਦਾ ਹੈ। ਉਹ ਘ੍ਰਿਣਾ ਨਹੀਂ ਕਰਦਾ, ਉਹ ਭੇਦਭਾਵ ਨਹੀਂ ਕਰਦਾ, ਉਹ ਸਭ ਵਿੱਚ ਪ੍ਰਭੂ ਦੇ ਦਰਸ਼ਨ ਕਰਦਾ ਹੈ। ਭਗਤੀ ਯੋਗ, ਪ੍ਰੇਮ ਦੀ ਸ਼ਕਤੀ। ਕ੍ਰਿਸ਼ਨ ਕਹਿੰਦੇ ਹਨ ਕਿ ਸਭ ਰਾਹਾਂ ਵਿੱਚ ਸਭ ਤੋਂ ਸੌਖਾ ਰਾਹ ਹੈ ਭਗਤੀ, ਜਿਸ ਵਿੱਚ ਮਨੁੱਖ ਸਿਰਫ ਪ੍ਰੇਮ ਕਰਦਾ ਹੈ, ਡਰ ਨਹੀਂ। ਉਹ ਕਹਿੰਦੇ ਹਨ ਕਿ ਜੋ ਮੈਨੂੰ ਸੱਚੇ ਦਿਲ ਨਾਲ ਯਾਦ ਕਰਦਾ ਹੈ, ਮੈਂ ਹਮੇਸ਼ਾ ਉਸ ਦੇ ਨਾਲ ਹਾਂ। ਇਹ ਪ੍ਰੇਮ ਕੋਈ ਰਸਮੀ ਪਾਠ ਨਹੀਂ, ਇਹ ਜੀਵਨ ਦੀ ਇੱਕ ਅਵਸਥਾ ਹੈ, ਜਿੱਥੇ ਮਨੁੱਖ ਹਰ ਜੀਵ ਵਿੱਚ ਪ੍ਰਭੂ ਨੂੰ ਵੇਖਦਾ ਹੈ। ਇਹੀ ਪ੍ਰੇਮ, ਇਹੀ ਸੇਵਾ ਭਗਤੀ ਦੀ ਰੂਹ ਹੈ। ਤਿੰਨ ਗੁਣ, ਜੀਵਨ ਦੇ ਰੰਗ। ਕ੍ਰਿਸ਼ਨ ਦੱਸਦੇ ਹਨ ਕਿ ਮਨੁੱਖ ਦੀ ਪ੍ਰਕਿਰਤੀ ਤਿੰਨ ਗੁਣਾਂ ਤੇ ਟਿਕੀ ਹੈ। ਸਤਵ ਗੁਣ, ਪਵਿੱਤਰਤਾ, ਗਿਆਨ। ਰਜਸ ਗੁਣ, ਲਾਲਸਾ, ਚਾਹ। ਤਮਸ ਗੁਣ, ਆਲਸ ਤੇ ਅਗਿਆਨਤਾ। ਜਦ ਤੱਕ ਇਹ ਤਿੰਨ ਗੁਣ ਮਨ ਵਿੱਚ ਹਨ, ਮਨੁੱਖ ਬੰਧਾ ਰਹਿੰਦਾ ਹੈ। ਜਦੋਂ ਇਹਨਾਂ ਤੋਂ ਉੱਪਰ ਚਲਾ ਜਾਂਦਾ ਹੈ, ਨਾ ਸਤਵ ਦੀ ਅਹੰਕਾਰਤਾ, ਨਾ ਰਜਸ ਦੀ ਚਾਹ, ਨਾ ਤਮਸ ਦੀ ਆਲਸ, ਤਦੋਂ ਉਹ ਮੁਕਤੀ ਪ੍ਰਾਪਤ ਕਰਦਾ ਹੈ। ਮੋਕਸ਼, ਆਤਮਕ ਮੁਕਤੀ। ਗੀਤਾ ਦਾ ਅੰਤ ਮੋਕਸ਼ ਨਾਲ ਹੁੰਦਾ ਹੈ, ਜਿਸ ਦਾ ਮਤਲਬ ਹੈ ਆਤਮਕ ਮੁਕਤੀ। ਕ੍ਰਿਸ਼ਨ ਕਹਿੰਦੇ ਹਨ ਕਿ ਜਦੋਂ ਮਨੁੱਖ ਆਪਣੀ ਅਸਲੀ ਪਛਾਣ ਜਾਣ ਲੈਂਦਾ ਹੈ, ਤਦੋਂ ਉਹ ਡਰ, ਦੁੱਖ ਤੇ ਮੌਤ ਤੋਂ ਉੱਪਰ ਚਲਾ ਜਾਂਦਾ ਹੈ। ਇਹ ਇੱਕ ਦਿਲ ਦੀ ਅਵਸਥਾ ਹੈ, ਜਿੱਥੇ ਮਨੁੱਖ ਨੂੰ ਨਾ ਮਾਣ ਰਹਿੰਦਾ ਹੈ, ਨਾ ਡਰ, ਨਾ ਲਾਲਚ, ਸਿਰਫ ਸ਼ਾਂਤੀ। ਗੀਤਾ ਦਾ ਆਧੁਨਿਕ ਅਰਥ। ਗੀਤਾ ਸਿਰਫ ਧਾਰਮਿਕ ਗ੍ਰੰਥ ਨਹੀਂ, ਇਹ ਜੀਵਨ ਦਾ ਮਨੋਵਿਗਿਆਨ ਹੈ। ਜਦੋਂ ਅਸੀਂ ਕੰਮ ਵਿੱਚ ਤਣਾਅ ਮਹਿਸੂਸ ਕਰਦੇ ਹਾਂ, ਰਿਸ਼ਤਿਆਂ ਵਿੱਚ ਉਲਝਦੇ ਹਾਂ, ਜਦੋਂ ਮਨ ਸ਼ਾਂਤ ਨਹੀਂ ਰਹਿੰਦਾ, ਗੀਤਾ ਕਹਿੰਦੀ ਹੈ ਕਿ ਕਰਮ ਕਰ, ਪਰ ਅਹੰਕਾਰ ਨਾਲ ਨਹੀਂ। ਪਿਆਰ ਕਰ, ਪਰ ਮਾਲਕੀ ਨਾਲ ਨਹੀਂ। ਗੀਤਾ ਦਾ ਸੁਨੇਹਾ ਹਰ ਯੁੱਗ ਲਈ ਹੈ, ਕਿਉਂਕਿ ਮਨੁੱਖੀ ਮਨ ਹਰ ਯੁੱਗ ਵਿੱਚ ਇੱਕੋ ਜਿਹਾ ਰਹਿੰਦਾ ਹੈ। ਚੈਪਟਰ 2 ਦਾ ਨਿਸ਼ਕਰਸ਼। ਮਨ ਦਾ ਸੰਤੁਲਨ ਹੀ ਆਤਮਕ ਆਜ਼ਾਦੀ ਹੈ। ਕਰਮ, ਭਗਤੀ ਤੇ ਗਿਆਨ ਤਿੰਨੇ ਮਿਲ ਕੇ ਜੀਵਨ ਨੂੰ ਪਵਿੱਤਰ ਬਣਾਉਂਦੇ ਹਨ। ਇੱਛਾ ਤੇ ਅਹੰਕਾਰ ਤੋਂ ਉੱਪਰ ਚੜ੍ਹ ਕੇ ਹੀ ਸੱਚੀ ਸ਼ਾਂਤੀ ਮਿਲਦੀ ਹੈ।
ਮੋਕਸ਼ ਕਿਸੇ ਹੋਰ ਲੋਕ ਵਿੱਚ ਨਹੀਂ, ਇਹ ਮਨ ਦੀ ਅਵਸਥਾ ਹੈ ਜਿੱਥੇ ਅੰਦਰ ਤੇ ਬਾਹਰ ਦੋਵੇਂ ਸ਼ਾਂਤ ਹੋ ਜਾਂਦੇ ਹਨ। ਤਾਂ ਦੋਸਤੋ, ਇਹ ਸੀ Bhagavad Gita ਦਾ ਵਿਸਤਾਰਪੂਰਵਕ ਸਾਰ। ਇਹ ਗ੍ਰੰਥ ਸਾਨੂੰ ਸਿਖਾਉਂਦਾ ਹੈ ਕਿ ਜੀਵਨ ਦਾ ਸੱਚਾ ਮਤਲਬ ਹੈ ਆਪਣੇ ਕਰਤੱਵ ਨੂੰ ਇਮਾਨਦਾਰੀ ਨਾਲ ਨਿਭਾਉਣਾ, ਮਨ ਨੂੰ ਸ਼ਾਂਤ ਰੱਖਣਾ ਤੇ ਹਰ ਜੀਵ ਵਿੱਚ ਇੱਕੋ ਜਿਹਾ ਪ੍ਰਭੂ ਨੂੰ ਵੇਖਣਾ। ਜੇ ਤੁਹਾਨੂੰ ਇਹ ਵਿਆਖਿਆ ਚੰਗੀ ਲੱਗੀ ਹੋਵੇ ਤਾਂ ਚੈਨਲ ਹਰਪ੍ਰੀਤ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਗੀਤਾ ਦੀ ਕਿਹੜੀ ਸਿੱਖਿਆ ਤੁਹਾਡੇ ਦਿਲ ਨੂੰ ਛੂ ਗਈ। ਰੱਬ ਰਾਖਾ ਤੇ ਜੀਵਨ ਹਮੇਸ਼ਾ ਸ਼ਾਂਤ ਤੇ ਪ੍ਰਕਾਸ਼ਮਈ ਰਹੇ।